ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਕੋਟਭਾਈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਨਾਨਕ ਤੇਰਾਂ ਤੇਰਾਂ ਸੁਸਾਇਟੀ, ਸਰਦਾਰ ਮੇਜਰ ਸਿੰਘ ਖਾਲਸਾ ਜੀ ਪ੍ਰਧਾਨ, ਮੈਂਬਰ ਸਾਹਿਬਾਨ ਤੇ ਪਿੰਡ ਦੇ ਸਹਿਯੋਗ ਵੱਲੋਂ ਅੱਜ ਬੱਚਿਆਂ ਲਈ ਚੱਪਲਾਂ ਦੀ ਸੇਵਾ ਕਰ ਰਹੇ ਹੈ। ਬਾਬਾ ਜੀ ਇਸ ਥਾਂ ਤੇ ਪਹੁੰਚੇ ਤੇ ਲੋੜਵੰਦਾਂ ਨੂੰ ਚੱਪਲਾਂ ਦੇ ਰਹੇ ਹੈ ਤੇ ਨਾਲ ਹੀ ਮੇਰੇ ਵੀਰ ਜਿਨ੍ਹਾਂ ਨੂੰ ਅੱਖਾਂ ਤੋਂ ਦਿਖਾਈ ਨਹੀਂ ਦਿੰਦਾ, ਉਹਨਾਂ ਲਈ ਕੋਈ ਸੇਵਾ ਬਾਬਾ ਜੀ ਲੈ ਕੇ ਆਏ ਹੈ ਤੇ ਚੱਪਲਾਂ ਵੀ ਪਵਾ ਰਹੇ ਨੇ। ਤੇ ਜਿਹੜੀ ਸੇਵਾ ਬਾਬਾ ਜੀ ਲੈ ਕੇ ਆ ਰਹੇ ਹੈ ਤੇ ਬਾਬਾ ਜੀ ਇਸ ਤਰ੍ਹਾਂ ਦੇ ਕੰਮ ਕਰਦੇ ਰਹਿੰਦੇ ਆ। ਸੇਵਾ ਬਾਬਾ ਜੀ ਇਸ ਮੇਰੇ ਵੀਰ ਨੂੰ ਦੇ ਰਹੇ ਜਿਨ੍ਹਾਂ ਨੂੰ ਅੱਖਾਂ ਤੋਂ ਦਿਖਾਈ ਨਹੀਂ ਦਿੰਦਾ। ਤੇ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਤਨੋਂ ਮਨੋਂ ਇਸੇ ਤਰ੍ਹਾਂ ਸੇਵਾ ਕਰਦੇ ਰਹੋ ਤਾਂ ਕਿ ਕੋਈ ਵੀ ਮੇਰਾ ਵੀਰ ਕੋਈ ਭੁੱਖਾ ਪਿਆਸਾ ਹੈ ਜਾਂ ਕੋਈ ਬਿਮਾਰ ਹੈ, ਉਹ ਕਿਸੇ ਵੀ ਲੋੜ ਤੋਂ ਵਾਂਝਾ ਨਾ ਰਹਿ ਸਕੇ। ਤੇ ਸਾਰਿਆਂ ਨੂੰ ਇੱਕ ਹੋਰ ਬੇਨਤੀ ਹੈ ਤੇ ਤੁਸੀਂ ਬਾਬਾ ਜੀ ਦਾ ਨੰਬਰ ਨੋਟ ਕਰ ਸਕਦੇ ਹੋ, ਕੋਈ ਵੀ ਸੇਵਾ ਲੈਣੀ ਜਾਂ ਦੇਣੀ ਹੋਵੇ ਅਠਾਨਵੇਂ ਇੱਕ ਸੌ ਚਾਲੀ ਛਿਹੱਤਰ ਚਾਰ ਸੌ ਛਪੰਜਾ ਤੇ ਤੁਸੀਂ ਗੱਲ ਕਰ ਸਕਦੇ ਹੋ ਬਾਬਾ ਜੀ ਨਾਲ। ਕੋਈ ਇਸ ਨਾਨਕ ਤੇਰਾਂ ਤੇਰਾਂ ਸੁਸਾਇਟੀ ਪ੍ਰਧਾਨ ਬਾਬਾ ਜੀ ਸੇਵਾ ਲੈਂਦੇ ਆ ਤੇ ਅੱਗੇ ਬੱਚਿਆਂ ਨੂੰ ਦਿੰਦੇ ਆ ਤੇ ਜਾਂ ਕੋਲੋਂ ਜਾਂ ਪਿੰਡ ਦੇ ਸਹਿਯੋਗ ਨਾਲ ਸੇਵਾ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਕੋਟਭਾਈ ਨਾਨਕ ਤੇਰਾ ਤੇਰਾ ਸੁਸਾਇਟੀ ਦੇ ਸਹਿਯੋਗ ਦੇ ਨਾਲ, ਨਗਰ ਪੰਚਾਇਤ ਦੇ ਸਹਿਯੋਗ ਨਾਲ ਤੇ ਹੋਰ ਸਹਿਯੋਗੀ ਵੀਰਾਂ ਦੇ ਸਹਿਯੋਗ ਦੇ ਨਾਲ ਜੋ ਲੋੜਵੰਦ ਪਰਿਵਾਰ, ਉਹਨਾਂ ਵਾਸਤੇ ਜੋ ਵਿਚਾਰਿਆਂ ਕੋਲ ਚੱਪਲਾਂ ਨਹੀਂ ਖਰੀਦ ਸਕਦੇ ਜਾਂ ਚੱਪਲ ਟੁੱਟੀਆਂ ਹੋਈਆਂ ਹਨ, ਅੱਜ ਸੁਸਾਇਟੀ ਵੱਲੋਂ ਉਸ ਪਰਿਵਾਰ ਦੇ ਘਰੇ ਪਹੁੰਚਿਆ ਹਾਂ। ਇੱਕ ਮੇਰਾ ਵੀਰ ਜਿਸ ਨੂੰ ਅੱਖਾਂ ਤੋਂ ਬਿਲਕੁਲ ਦਿਖਦਾ ਨਹੀਂ, ਵਾਹਿਗੁਰੂ ਨੇ ਸਾਡੇ ਹੱਥੋਂ ਉਸ ਨੂੰ ਵੀ ਸੇਵਾ ਦਵਾਈ ਹੈ, ਮਿਹਰ ਕੀਤੀ ਹੈ ਬਾਬੇ ਨਾਨਕ ਨੇ। ਤੇ ਨਾਨਕ ਤੇਰਾ ਸੁਸਾਇਟੀ ਹਮੇਸ਼ਾ ਲੋੜਵੰਦਾਂ ਅਤੇ ਦੁਖੀਆਂ ਦੀ ਸਹਾਇਤਾ ਕਰਦੀ ਰਹਿੰਦੀ ਹੈ ਤੇ ਕਰਦੀ ਰਹੇਗੀ। ਇਹ ਜੋ ਚੱਪਲਾਂ ਹੈਗਾ ਬੱਚਿਆਂ ਵਾਸਤੇ, ਜੋ ਭੈਣਾਂ ਬੀਬੀਆਂ ਵਾਸਤੇ ਲੈ ਕੇ ਆਇਆ ਹਾਂ, ਇਹ ਚੱਪਲਾਂ ਮੈਂ ਇਹਨਾਂ ਨੂੰ ਦੇਣ ਜਾ ਰਿਹਾ ਹਾਂ। ਪਾ ਲਓ ਭਾਈ ਚੱਪਲਾਂ, ਚੱਪਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।